ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਤਰੀਕ 13 ਤਰੀਕ ਆ ਤੇ ਸ਼ਾਮ ਹੋ ਚੁੱਕੀ ਆ। ਟਰੈਕਟਰ ਚੱਲ ਰਹੇ ਪੂਰੇ ਜ਼ੋਰਾਂ ਤੇ। ਤਕਰੀਬਨ 6 ਕਿਸਾਨਾਂ ਦੀ ਅੱਜ ਪੈਲੀ ਪੱਧਰ ਕੀਤੀ ਜਾ ਰਹੀ ਆ। ਤਕਰੀਬਨ ਕਾਫੀ 4-5 ਦੀ ਜਿਹੜੀ ਕਿਸਾਨਾਂ ਦੀ ਉਹ ਕਰ ਦਿੱਤੀ ਗਈ ਆ ਤੇ ਬਾਕੀ ਚੱਲ ਰਿਹਾ ਜ਼ੋਰ ਪੂਰਾ ਸਾਡੀ ਟੀਮ ਦਾ ਲੱਗਾ ਹੋਇਆ, ਨੌਜਵਾਨ ਲੱਗੇ ਹੋਏ ਆ ਤੇ ਬਾਬਾ ਦੀਪ ਸਿੰਘ ਜੀ ਦੀ ਆਸ਼ੀਰਵਾਦ ਦੇ ਨਾਲ ਗੁਰੂ ਸਾਹਿਬ ਕਿਰਪਾ ਕਰਨ, ਪੂਰੀ ਜਿਹੜਾ ਜੋ ਕਿਹਾ ਸੀ ਉਹ ਕਰਕੇ ਜਾਵਾਂਗੇ। ਬਾਬਾ ਦੀਪ ਸਿੰਘ ਸੇਵਾ ਦਲ ਜਥੇਬੰਦੀ ਨੇ ਪੂਰਾ ਫੈਸਲਾ ਕੀਤਾ ਸੀ, ਆਪਾਂ ਪੈਲੀਆਂ ਬੀਜਾਂਗੇ ਵੀ, ਪੈਲੀਆਂ ਪੱਧਰ ਵੀ ਕਰਾਂਗੇ, ਪੱਧਰ ਕਰਕੇ ਬੀਜਾਂਗੇ ਵੀ ਵਡਾਲਾ ਪਿੰਡ ਦੀਆਂ। ਤੇ ਤਕਰੀਬਨ 400 ਕਿੱਲਾ ਆ ਜਿਹੜਾ ਸਾਰਾ ਦਰਿਆ ਦੇਖੋ, ਇਧਰੋਂ ਲੈ ਕੇ ਤਾਂ ਤੱਕਰ, ਇਧਰੋਂ ਇਧਰ ਤੱਕਰ। ਵੱਡੇ ਟਰੈਕਟਰ ਵੀ ਪਹੁੰਚ ਚੁੱਕੇ ਆ, ਛੋਟੇ ਟਰੈਕਟਰ ਆਪਣੇ ਜਿਹੜੇ ਏਰੀਆ ਇਲਾਕੇ ਦੇ ਵਿੱਚੋਂ ਉਹ ਵੀ ਆਏ ਆ ਤੇ ਇਲਾਕੇ ਦੇ ਇੱਥੋਂ ਦੇ ਵੀ ਸਾਥ ਲੈ ਰਹੇ ਆ। ਤੇਲ ਅਸੀਂ ਦੇ ਰਹੇ ਆ, ਟਰੈਕਟਰ ਇੱਥੋਂ ਲੈ ਰਹੇ ਆ। ਜੇ ਕੋਈ ਸੰਗਤਾਂ ਟਰੈਕਟਰ ਲੈ ਕੇ ਆ ਸਕਦੇ, ਕਿਉਂਕਿ ਇੱਥੇ ਟਰੈਕਟਰਾਂ ਦੀ ਬਹੁਤ ਗਿਣਤੀ ਚਾਹੀਦੀ ਹੈ, ਜਿੰਨੇ ਮਰਜ਼ੀ ਟਰੈਕਟਰ ਆ ਸਕਦੇ ਉਹ ਆ ਜਾਣ। ਰਹਿਣ ਸਹਿਣ ਖਰਚਾ ਸਾਰਾ ਤੇਲ ਤੱਕ ਸੰਸਥਾ ਦਊਗੀ। ਗੁਰੂ ਸਾਹਿਬ ਦੀ ਬੜੀ ਕਿਰਪਾ ਆ, ਤੁਸੀਂ ਬੜਾ ਸਾਥ ਦਿੰਦੇ ਆ, ਸਾਰੀਆਂ ਸੰਗਤਾਂ ਬਹੁਤ ਸਾਥ ਦੇ ਰਹੀਆਂ ਤੇ ਤੁਸੀਂ ਆ ਸਕਦੇ ਆ, ਆਣ ਕੇ ਸਾਡੇ ਕੋਲ ਰਿਹਾਇਸ਼ ਪੂਰੀ ਹੋਊਗੀ ਤੇ ਇਹਨਾਂ ਲੋੜਵੰਦਾਂ ਦਾ ਆਪਾਂ ਜਿਹੜੀ ਬਾਂਹ ਫੜੀਏ।